ਮੀਂਹ ਕਾਰਨ ਪੰਜਾਬ ਭਰ ਦੇ ਵਿੱਚ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਕੁਰਾਲੀ ਵਿੱਚ ਚਰੀ, ਹਰਾ ਚਾਰਾ ਤੇ ਗੰਨੇ ਦੀ ਫਸਲ ਤਬਾਹ ਹੋ ਗਈ ਹੈ, ਪਰ ਇਸ ਇਲਾਕੇ ਵਿੱਚ ਝੋਨੇ ਦੀ ਫਸਲ ਲਈ ਮੀਂਹ ਕਾਫੀ ਲਾਹੇਵੰਦ ਸਾਬਤ ਹੋਇਆ ਹੈ। ਫਰੀਦਕੋਟ ਵਿੱਚ ਨਰਮਾ, ਝੋਨੇ ਤੇ ਚਰੀ ਦੀ ਫਸਲ ਨੂੰ ਖਾਸਾ ਨੁਕਸਾਨ ਪਹੁੰਚਿਆ। ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਕਿਸਾਨਾਂ ਦੇ ਚਿਹਰੇ ਮੁਰਝਾ ਗਏ ਨੇ। ਮੀਂਹ ਕਾਰਨ ਫਸਲਾਂ ਉੱਪਰ ਭਿਆਨਕ ਬਿਮਾਰੀਆਂ ਲੱਗਣ ਦਾ ਖਤਰਾ ਵੀ ਵੱਧ ਗਿਆ ਹੈ। ਫਸਲਾਂ ਦੇ ਝਾੜ ਤੇ ਵੀ ਮੀਂਹ ਦਾ ਖਾਸਾ ਅਸਰ ਪੈਂਦਾ ਹੋਇਆ ਦੇਖਿਆ ਜਾ ਸਕਦਾ ਹੈ। ਫਰੀਦਕੋਟ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਹਾਲਤ ਬਣੀ ਹੋਈ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੱਤੀ ਰੋੜੀ ਦੇ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਅੰਮ੍ਰਿਤਸਰ, ਫਰੀਦਕੋਟ, ਫਿਰੋਜ਼ਪੁਰ ਅਤੇ ਮੁਕਤਸਰ ਵਿੱਚ ਮੀਂਹ ਨੇ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਉਧਰ ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ।
ਤਾਂ ਫਾਇਦਾ ਹੋਇਆ ਜੀ ਬਹੁਤ ਜ਼ਿਆਦਾ। ਤੇ ਜਿਹੜੀ ਖੜੀ ਫਸਲ ਹੈ ਜੀ, ਚਰੀ ਹੈ ਜੀ, ਜਿੱਦਾਂ ਮੱਕੀ ਹੈ ਜੀ, ਗੰਨਾ ਹੈ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਬਾਹਲਾ ਜੀ। ਪੱਠਿਆਂ ਦਾ ਬਹੁਤ ਨੁਕਸਾਨ ਜ਼ਿਆਦਾ ਹੋਇਆ ਜੀ। ਹੋਰ ਤੁਹਾਨੂੰ ਝੋਨੇ ਵਾਸਤੇ ਤਾਂ ਵਧੀਆ ਜੀ। ਗੰਨਾ ਜੀ ਇਹਦੀ ਇਹ ਤਾਂ ਅੱਧੋ ਅੱਧ ਖਤਮ ਹੋ ਗਿਆ ਜੀ। ਜਿਹੜੀ ਚਰੀ ਹੈ ਜੀ, ਇਹ ਬਿਲਕੁਲ ਹੀ ਖਤਮ ਹੈ, ਤੇ ਮੱਕੀ ਉਹ ਵੀ ਖਤਮ ਹੈ ਜੀ। ਝੋਨਾ ਠੀਕ ਹੈ ਜੀ। ਇਹ ਜਿਹੜੀ ਚਰੀ ਹੈ ਜੀ ਸਾਡੀ, ਇਹ ਪਾਣੀ ਦੇ ਵਿੱਚ ਡੁੱਬੀ ਪਈ ਹੈ ਜੀ। ਇਹਦੇ ਪੱਠੇ ਪਾਉਣੇ ਤੇ ਡੰਗਰਾਂ ਨੇ ਖਾਣੇ ਨਹੀਂ ਜੀ, ਮੁਸਕ ਮਾਰਨ ਲੱਗ ਜਾਣਾ ਜੀ। ਇਹਦਾ ਕੋਈ ਹੱਲ ਨਹੀਂ ਬਣਨਾ ਜੀ। ਨਾ ਇਹ ਵਿਕਦੀ ਹੈ ਜੀ, ਨਾ ਖੜੀ ਤਾਂ ਹੁੰਦੀ ਤਾਂ ਵਿਕ ਜਾਣੀ ਸੀ ਸਾਡੀ। ਹੁਣ ਇਹ ਗਿਰੀ ਪਈ ਹੈ, ਇਸ ਨੂੰ ਕਿਸੇ ਨੇ ਮੁੱਲ ਨਹੀਂ ਲੈਣਾ ਜੀ। ਇਸ ਲਈ ਸਾਡਾ ਬਹੁਤਾ ਨੁਕਸਾਨ ਹੈ ਜੀ।
ਪਿਛਲੇ ਕੁਝ ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਨੇ ਪੰਜਾਬ ਦੇ ਕੁਝ ਹਿੱਸੇ ਨੂੰ ਨੁਕਸਾਨ ਕੀਤਾ ਹੈ ਤੇ ਉੱਥੇ ਹੀ ਕੁਝ ਹਿੱਸੇ ਦਾ ਫਾਇਦਾ ਵੀ ਹੋਇਆ ਹੈ। ਮੈਂ ਇਸ ਸਮੇਂ ਕੰਢੀ ਖੇਤਰ ਵਿੱਚ ਖੜਾ ਹਾਂ, ਕੁਰਾਲੀ ਵਿੱਚ ਖੜਾ ਹਾਂ, ਜਿੱਥੇ ਕਿ ਇਹ ਸੋਕੇ ਦੀ ਮਾਰ ਹੇਠ ਸੀ ਤੇ ਮੀਂਹ ਨੇ ਇੱਥੋਂ ਦੇ ਕਿਸਾਨਾਂ ਨੂੰ ਕਾਫੀ ਰਾਹਤ ਦਿੱਤੀ ਹੈ, ਕਿਉਂਕਿ ਝੋਨੇ ਦੀ ਫਸਲ ਜਿਹੜਾ ਲਗਾਤਾਰ ਸੁੱਕ ਰਹੀ ਸੀ ਉਸ ਨੂੰ ਰਾਹਤ ਮਿਲੀ ਹੈ। ਪਰ ਉੱਥੇ ਇੱਕ ਚੀਜ਼ ਦੇਖਣ ਵਾਲੀ ਜ਼ਰੂਰ ਬਣਦੀ ਹੈ ਕਿ ਇੱਥੇ ਜਿਹੜੀਆਂ ਲੰਬੀਆਂ ਫਸਲਾਂ ਸੀ ਉਹਨੂੰ ਕਾਫੀ ਨੁਕਸਾਨ ਹੋਇਆ, ਜਿਵੇਂ ਚਰੀ ਦੀ ਫਸਲ ਹੋ ਗਈ, ਹਰੇ ਚਾਰੇ ਦੀ ਫਸਲ ਹੈ, ਉਸ ਨੂੰ ਨੁਕਸਾਨ ਹੋਇਆ। ਇਸ ਦੇ ਨਾਲ ਜਿਹੜਾ ਗੰਨੇ ਦੀ ਫਸਲ ਨੂੰ ਵੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਚਰੀ ਦੀ ਫਸਲ, ਹਰੇ ਚਾਰੇ ਦੀ ਫਸਲ ਹੈ, ਜਿਸ ਨੂੰ ਕਿ ਮੀਂਹ ਨੇ ਕਾਫੀ ਨੁਕਸਾਨ ਕੀਤਾ ਹੈ। ਇੱਕਦਮ ਡਿੱਗ ਗਈ ਹੈ, ਡਿੱਗਣ ਕਰਕੇ ਜਿਹੜਾ ਇਸ ਦਾ ਨੁਕਸਾਨ ਹੋ ਰਿਹਾ ਹੈ ਕਿਸਾਨਾਂ ਨੂੰ। ਤੇ ਇਸ ਦੇ ਨਾਲ ਤਮਾਮ ਜਿਹੜੀਆਂ ਲੰਬੀਆਂ ਫਸਲਾਂ ਨੇ, ਭਾਰੀਆਂ ਫਸਲਾਂ ਨੇ, ਉਹਨਾਂ ਨੂੰ ਤਕਰੀਬਨ ਇਸ ਮੀਂਹ ਦਾ ਇਸ ਇਲਾਕੇ ਦੇ ਵਿੱਚ ਨੁਕਸਾਨ ਹੋਇਆ। ਪਰ ਜੇਕਰ ਲਗਾਤਾਰ ਇਹ ਮੀਂਹ ਪੈਂਦਾ ਰਿਹਾ, ਹਵਾਵਾਂ ਚੱਲਦੀਆਂ ਰਹੀਆਂ, ਤਾਂ ਜਿਹੜੀ ਝੋਨੇ ਦੀ ਫਸਲ ਨੂੰ ਵੀ ਇਸ ਦਾ ਨੁਕਸਾਨ ਹੋ ਸਕਦਾ ਹੈ। ਸੁਖਵਿੰਦਰ ਸਿੰਘ, ABP Sanjha, ਕੁਰਾਲੀ।